ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਾੜ੍ਹ ਦੇ ਮਹੀਨੇ ਦੇ ਵਿੱਚ ਜੇਕਰ ਇਹ ਇੱਕ ਪਾਠ ਆਪਾਂ ਸਹੀ ਵਿਧੀ ਦੇ ਨਾਲ ਕਰ ਲੈਂਦੇ ਹਾਂ ਤਾਂ ਸਾਡੇ ਘਰ ਦੀਆਂ ਸਾਰੀਆਂ ਹੀ ਸਮੱਸਿਆਵਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ੀਆਂ, ਤੰਦਰੁਸਤੀ ਆਪਣੇ ਆਪ ਚੱਲ ਕੇ ਆਉਣਗੇ। ਤੇ ਉਹ ਕਿਹੜਾ ਪਾਠ ਹੈ ਅਤੇ ਉਸ ਪਾਠ ਨੂੰ ਕਰਨ ਲਈ ਸਹੀ ਵਿਧੀ ਕਿਹੜੀ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਇਸ ਲਈ ਇਸ ਪੂਰੀ ਹੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਅਤੇ ਜੋ ਵੀ ਅਸੀਂ ਜੁਗਤੀ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਨੂੰ ਜ਼ਰੂਰ ਸੁਣਨਾ, ਤਾਂ ਦੇਖਣਾ ਘਰ ਦੇ ਵਿੱਚ ਬਰਕਤ, ਖੁਸ਼ੀਆਂ ਆਉਣਗੀਆਂ। ਜੋ ਵੀ ਮੇਰੇ ਵੀਰ ਭੈਣਾਂ ਇਸ ਵਿਧੀ ਦੇ ਨਾਲ ਪਾਠ ਕਰਦੇ ਨੇ, ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਤੇ ਸੰਗਤ ਜੀ, ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਪੱਕੇ ਨਿਤਨੇਮੀ ਹਨ। ਕਹਿਣ ਤੋਂ ਭਾਵ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਦੇ ਹਨ, sukhmanisahib ਜੀ ਦੀ ਬਾਣੀ ਪੜ੍ਹਦੇ ਹਨ, ਜਾਂ ਜੋ ਵੀ ਪਾਠ ਜਾਂ ਸ਼ਬਦ ਹੋਰ ਵੀ ਉਹ ਪੜ੍ਹਦੇ ਨੇ ਤੇ ਉਹ ਪੱਕੇ ਨਿਤਨੇਮੀ ਨੇ। ਤੇ ਅੱਜ ਦੀ ਵੀਡੀਓ ਉਹਨਾਂ ਦੇ ਲਈ ਵੀ ਹੈ ਜਿਨ੍ਹਾਂ ਦਾ ਨਿਤਨੇਮ ਪੱਕਾ ਨਹੀਂ ਹੈ, ਭਾਵ ਕਿ ਕਦੇ ਉਹ ਉੱਠ ਪਾਉਂਦੇ ਹਨ ਤੇ ਕਦੇ ਨਹੀਂ ਉੱਠ ਪਾਉਂਦੇ, ਕਦੇ ਬਾਣੀ ਪੜ੍ਹ ਲੈਂਦੇ ਹਨ ਤੇ ਕਦੇ ਨਹੀਂ ਪੜ੍ਹਦੇ। ਉਹਨਾਂ ਦੇ ਲਈ ਵੀ ਹੈ ਜੋ ਬਿਲਕੁਲ ਬਾਣੀ ਨਹੀਂ ਪੜ੍ਹਦੇ, ਪਰ ਜੇਕਰ ਆਪਾਂ ਇਸ ਬਾਣੀ ਨੂੰ ਮਹੀਨੇ ਦੇ ਵਿੱਚ ਇੱਕ ਵਾਰ ਸਹੀ ਵਿਧੀ ਨਾਲ ਪੜ੍ਹ ਲਵਾਂਗੇ ਤਾਂ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ, ਮਿਹਰਾਂ ਜ਼ਰੂਰ ਹਾਸਲ ਕਰ ਲਵਾਂਗੇ। ਪਿਆਰੀ ਸਾਧ ਸੰਗਤ ਜੀ, ਆਪਣੇ ਘਰਾਂ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਤਾਂ ਚੱਲਦੀ ਹੀ ਰਹਿੰਦੀ ਹੈ। ਕਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਆ ਗਈ, ਕਦੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕਲੇਸ਼ ਹੋ ਗਿਆ, ਜਾਂ ਕਈ ਹੋਰ ਗੱਲਾਂ ਤੋਂ ਕਲੇਸ਼ ਹੋ ਜਾਂਦਾ ਹੈ, ਲੜਾਈ ਝਗੜੇ ਹੋ ਜਾਂਦੇ ਨੇ। ਕਈ ਵਾਰ ਘਰ ਦੇ ਜੀਆਂ ਦੀ ਸਿਹਤ ਠੀਕ ਨਹੀਂ ਰਹਿੰਦੀ ਕਿ ਆਪਣੇ ਘਰ ਦੇ ਵਿੱਚ ਕਦੇ ਕੋਈ ਬਿਮਾਰ ਹੋ ਗਿਆ, ਕਦੇ ਕੋਈ ਬਿਮਾਰ ਹੋ ਗਿਆ। ਸੰਗਤ ਜੀ, ਕਹਿਣ ਤੋਂ ਭਾਵ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ, ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਪਰ ਆਪਾਂ ਇਹਨਾਂ ਨੂੰ ਦੂਰ ਕਰਨਾ ਚਾਹੁੰਦੇ ਹਾਂ। ਆਪਾਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਮੁਸ਼ਕਲਾਂ, ਪਰੇਸ਼ਾਨੀਆਂ ਸਭ ਖਤਮ ਹੋ ਜਾਣ, ਸਾਡੇ ਘਰ ਦੇ ਵਿੱਚ ਪੈਸਾ ਹੋਵੇ, ਤੰਦਰੁਸਤੀ ਹੋਵੇ, ਖੁਸ਼ਹਾਲੀ ਹੋਵੇ।
ਸੰਗਤ ਜੀ, ਆਪਾਂ ਸੋਚਦੇ ਹਾਂ ਕਿ ਇਹ ਚੀਜ਼ ਪ੍ਰਾਪਤ ਕਰਨ ਦੇ ਲਈ ਉਦਮ ਕਰਦੇ ਹਾਂ। ਆਪਾਂ ਚਾਹੁੰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਜਾਵੇ, ਭਾਵ ਕਿ ਸਾਡੀ ਜ਼ਿੰਦਗੀ ਹੀ ਬਦਲ ਜਾਵੇ, ਸਾਡੀ ਜ਼ਿੰਦਗੀ ਸੌਖੀ ਹੋ ਜਾਵੇ। ਪਰ ਜ਼ਿੰਦਗੀ ਦੇ ਵਿੱਚ ਚਮਤਕਾਰ ਕਰਨ ਦੇ ਲਈ, ਜ਼ਿੰਦਗੀ ਨੂੰ ਬਦਲਣ ਦੇ ਲਈ ਕੁਝ ਕਰਨਾ ਪੈਣਾ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਮਨੁੱਖ ਆਪਣੀਆਂ ਮਾੜੀਆਂ ਆਦਤਾਂ ਬਦਲ ਲੈਂਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਹੀ ਬਦਲਾਵ ਹੋ ਜਾਂਦਾ ਹੈ, ਉਹਨਾਂ ਦੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਮਾੜੀਆਂ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਨੂੰ ਅਪਣਾਉਣਾ ਹੀ ਜ਼ਿੰਦਗੀ ਹੈ। ਤੇ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੋਂ ਇਹ ਇੱਕ ਚੰਗੀ ਆਦਤ ਲੈ ਕੇ ਆਉਣੀ ਹੈ। ਪਹਿਲੀ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ, ਚਾਹੇ ਪੰਜ ਬਾਣੀਆਂ ਦਾ ਪਾਠ ਕਰੀਏ, ਚਾਹੇ japjisahib ਜੀ ਦਾ, ਜੋ ਵੀ ਜਿੰਨਾ ਕੁ ਵੀ ਨਿਤਨੇਮ ਕਰ ਸਕਦਾ ਹੈ, ਆਪਣਾ ਨਿਤਨੇਮ ਸੰਗਤ ਜੀ ਪੱਕਾ ਕਰਨਾ ਚਾਹੀਦਾ ਹੈ। ਚਾਹੇ ਇੱਕ japjisahib ਜੀ ਦੀ ਬਾਣੀ ਪੜ੍ਹੋ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਚਾਹੀਦੀ ਹੈ, ਕਿਉਂਕਿ ਸਾਨੂੰ ਪੰਜਵੇਂ ਪਾਤਸ਼ਾਹ ਜੀ ਨੇ ਸਾਫ਼ ਤੇ ਸਪਸ਼ਟ sukhmanisahib ਜੀ ਦੀਆਂ ਪਹਿਲੀਆਂ ਦੋ ਅਸ਼ਟਪਦੀਆਂ ਦੇ ਵਿੱਚ ਸਮਝਾਇਆ ਹੈ। ਪਾਤਸ਼ਾਹ ਕਹਿੰਦੇ ਹਨ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲੇ ਕਲੇਸ਼ ਤਨ ਮਾਹੇ ਮਿਟਾਵੋ। ਭਾਵ ਕਿ ਸਾਡੇ ਕਲੇਸ਼ ਜਾਂ ਹੋਰ ਵੀ ਸਮੱਸਿਆਵਾਂ ਦਾ ਇੱਕੋ ਹੀ ਹੱਲ ਹੈ, ਉਹ ਹੈ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ। ਜਿੰਨਾ ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਾਂਗੇ, ਓਨੀ ਹੀ ਸਾਡੀ ਜ਼ਿੰਦਗੀ ਸੁਖੀ ਹੋਵੇਗੀ, ਓਨੀ ਹੀ ਸਾਡੀ ਜ਼ਿੰਦਗੀ ਖੁਸ਼ਹਾਲ ਹੋਵੇਗੀ ਤੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇੱਥੇ ਆਪਾਂ ਕਈ ਵਾਰ ਸੰਗਤ ਜੀ ਦੇਖਦੇ ਹਾਂ ਕਿ ਲੋਕ ਆਪਣੇ ਘਰ ਦੀ ਖੁਸ਼ੀ ਦੇ ਲਈ, ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ sukhmanisahib ਜੀ ਦਾ ਪਾਠ ਕਰਵਾਉਂਦੇ ਨੇ। ਕਈ ਲੋਕ ਦੋ ਚਾਰ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ sukhmanisahib ਜੀ ਦਾ ਪਾਠ ਆਪਣੇ ਘਰ ਦੇ ਵਿੱਚ ਕਰਵਾਉਂਦੇ ਹਨ। ਪਰ ਕਈ ਮਨੁੱਖਾਂ ਦਾ ਦਿਲ ਬਹੁਤ ਕਰਦਾ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ sukhmanisahib ਜੀ ਦੀ ਬਾਣੀ ਦਾ ਪ੍ਰਵਾਹ ਲਵਾਈਏ, ਪਰ ਖਰਚੇ ਦੇ ਕਾਰਨ, ਪੈਸੇ ਦੀ ਤੰਗੀ ਦੇ ਕਾਰਨ ਉਹ ਘਰ ਦੇ ਵਿੱਚ sukhmanisahib ਜੀ ਦਾ ਪਾਠ ਨਹੀਂ ਕਰਵਾ ਸਕਦੇ। ਪਰ ਇੱਥੇ ਸਾਨੂੰ ਗੁਰੂ ਸਾਹਿਬ ਜੀ ਨੇ ਪੂਰੀ ਖੁੱਲ੍ਹ ਦਿੱਤੀ ਹੈ ਕਿ ਆਪਾਂ ਪਾਠ ਕਰਵਾਉਣ ਦੀ ਜਗ੍ਹਾ ਤੇ ਜਿੰਨਾ ਆਪਾਂ ਆਪ ਪਾਠ ਕਰਾਂਗੇ, ਓਨਾ ਹੀ ਫਲ ਜ਼ਿਆਦਾ ਪ੍ਰਾਪਤ ਕਰਾਂਗੇ। ਜੋ ਵੀ sukhmanisahib ਜੀ ਦਾ ਪਾਠ ਕਰਨਾ ਚਾਹੁੰਦੇ ਨੇ, ਉਹ ਅੱਜ ਤੋਂ ਹੀ ਇੱਕ ਰੂਟੀਨ ਬਣਾ ਲਓ ਕਿ ਜਿਹੜੇ ਰੋਜ਼ਾਨਾ sukhmanisahib ਜੀ ਦੀ ਬਾਣੀ ਪੜ੍ਹਦੇ ਨੇ ਉਹ ਵੀ, ਤੇ ਜੋ ਨਹੀਂ ਵੀ ਪੜ੍ਹਦੇ, ਸਭ ਦੇ ਲਈ ਇਹ ਜੁਗਤੀ ਹੈ ਕਿ ਆਪਾਂ ਮਹੀਨੇ ਦੇ ਵਿੱਚ ਇੱਕ ਦਿਨ ਨਿਸ਼ਚਿਤ ਕਰਨਾ ਹੈ, ਚਾਹੇ ਸੰਗਰਾਂਦ ਵਾਲਾ ਦਿਨ ਕਰ ਲਓ, ਕੋਈ ਵੀ ਦਿਨ ਜੋ ਤੁਹਾਨੂੰ ਚੰਗਾ ਲੱਗਦਾ ਹੈ। ਇਸ ਦਿਨ ਅਸੀਂ ਫ੍ਰੀ ਹੁੰਨੇ ਹਾਂ, ਪਿਆਰ ਸਤਿਕਾਰ ਦੇ ਨਾਲ ਬਾਣੀ ਪੜ੍ਹਨੀ ਹੈ ਤੇ ਆਪਾਂ sukhmanisahib ਜੀ ਦਾ ਪਾਠ ਪੂਰੀ ਵਿਧੀ ਦੇ ਨਾਲ ਕਰਨਾ ਹੈ। ਵਿਧੀ ਕੀ ਹੈ? ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਕੜਾਹ ਪ੍ਰਸ਼ਾਦ ਦੀ ਦੇਗ ਜਦੋਂ ਵੀ ਤਿਆਰ ਕਰਨੀ ਹੈ, ਬਾਣੀ ਪੜ੍ਹਦਿਆਂ ਹੋਇਆਂ ਤਿਆਰ ਕਰਨੀ ਹੈ।
ਜੇਕਰ japjisahib ਜੀ ਦੀ ਬਾਣੀ ਕੰਠ ਹੋਵੇ ਤਾਂ japjisahib ਜੀ ਦੀ ਬਾਣੀ ਪੜ੍ਹ ਲਵੋ, ਜਾਂ ਕੋਈ ਵੀ ਕਿਸੇ ਵੀ ਬਾਣੀ ਦਾ ਜਾਪ ਕਰਦਿਆਂ ਹੋਇਆਂ moolmantar ਜੀ ਦਾ ਜਾਪ, ਵਾਹਿਗੁਰੂ ਜੀ ਦਾ ਸਿਮਰਨ, ਭਾਵ ਆਪਾਂ ਬਾਣੀ ਪੜ੍ਹਦਿਆਂ ਹੋਇਆਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਅਤੇ ਕਈ ਇੱਥੇ ਮੇਰੇ ਵੀਰ ਅਤੇ ਭੈਣਾਂ ਕਹਿ ਦਿੰਦੇ ਨੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਿੰਨੀ ਬਣਾਈਏ। ਉਹ ਸੰਗਤ ਜੀ ਤੁਹਾਡੀ ਸ਼ਰਧਾ ਹੈ, ਤੁਸੀਂ ਆਪਣੀ ਸ਼ਰਧਾ ਦੇ ਮੁਤਾਬਿਕ ਜਿੰਨੀ ਵੀ ਬਣਾਉਣੀ ਚਾਹੋ ਬਣਾ ਸਕਦੇ ਹੋ। ਜਿੰਨੀ ਕੁ ਤੁਹਾਡੀ ਗੁੰਜਾਇਸ਼ ਹੈ, ਜਿੰਨੀ ਕੁ ਤੁਹਾਡੀ ਸ਼ਰਧਾ ਭਾਵਨਾ ਹੈ, ਜਿੰਨੀ ਕੁ ਤੁਹਾਡੀ ਇੱਛਾ ਹੈ, ਉਸ ਉਸੇ ਹੀ ਹਿਸਾਬ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ ਤਿਆਰ ਕਰ ਸਕਦੇ ਹੋ। ਅਤੇ ਬਾਣੀ ਪੜ੍ਹਦਿਆਂ ਹੋਇਆਂ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ। ਉਸ ਤੋਂ ਬਾਅਦ ਪਹਿਲਾਂ japjisahib ਜੀ ਦਾ ਪਾਠ ਕਰਨਾ ਹੈ, ਫਿਰ sukhmanisahib ਜੀ ਦੀ ਬਾਣੀ ਪੜ੍ਹਨੀ ਹੈ, ਉਸ ਤੋਂ ਬਾਅਦ chopaisahib ਜੀ ਦੀ ਬਾਣੀ ਪੜ੍ਹਨੀ ਹੈ, ਫਿਰ ਛੇ ਪੌੜੀਆਂ ਦਾ anand sahib ਜੀ ਦਾ ਜਾਪ ਕਰਕੇ ਕੜਾਹ ਪ੍ਰਸ਼ਾਦ ਨੂੰ ਭੋਗ ਲਗਾ ਕੇ ਸਭ ਪਰਿਵਾਰ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਛਕਾਉਣੀ ਹੈ। ਜੇ ਚਾਹੋ ਤਾਂ ਬਾਣੀ ਪੜ੍ਹਦਿਆਂ ਹੋਇਆਂ ਕੋਲ ਰੱਖ ਸਕਦੇ ਹੋ, ਜਲ ਰੱਖ ਸਕਦੇ ਹੋ ਤੇ ਉਹ ਜਲ ਵੀ ਬਾਅਦ ਦੇ ਵਿੱਚ ਸਾਰੇ ਪਰਿਵਾਰ ਨੇ ਛਕ ਲੈਣਾ। ਜੇ ਨਹੀਂ ਰੱਖਣਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਸਾਰੇ ਪਰਿਵਾਰ ਨੇ ਪਿਆਰ ਦੇ ਨਾਲ ਛਕਣੀ ਹੈ। ਇਹ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਓ। ਅਤੇ ਇੱਥੇ ਕਈ ਮੇਰੇ ਵੀਰ ਭੈਣਾਂ ਕਹਿ ਦਿੰਦੇ ਹਨ ਕਿ ਹੁਕਮਨਾਮਾ ਸਾਹਿਬ ਕਿੰਜ ਲਈਏ, ਤੇ ਜੇਕਰ ਆਪਾਂ ਸਵੇਰੇ ਪਾਠ ਕੀਤਾ ਹੈ ਤੇ ਸ਼ਾਮ ਨੂੰ ਗੁਰੂ ਘਰ ਜਾਓ, ਜੋ ਵੀ ਗੁਰੂ ਘਰ ਤੋਂ ਹੁਕਮਨਾਮਾ ਸਾਹਿਬ ਆਵੇਗਾ ਉਹ ਗੁਰੂ ਪ੍ਰਵਾਨ ਹੋਵੇਗਾ, ਜਾਂ ਫਿਰ ਦਰਬਾਰ ਸਾਹਿਬ ਤੋਂ ਘਰ ਬੈਠਿਆਂ ਹੋਇਆਂ ਆਪਾਂ ਸ਼ਾਮ ਦੇ ਵੇਲੇ ਹੁਕਮਨਾਮਾ ਸਾਹਿਬ ਸੁਣ ਸਕਦੇ ਹਾਂ, ਸਵੇਰੇ ਹੁਕਮਨਾਮਾ ਸਾਹਿਬ ਸੁਣ ਸਕਦੇ ਹਾਂ ਅਤੇ ਅਰਦਾਸ ਬੇਨਤੀ ਕਰਕੇ ਆਪਾਂ ਹੁਕਮਨਾਮਾ ਸਾਹਿਬ ਸੁਣ ਸਕਦੇ ਹਾਂ। ਉਸੇ ਉਪਦੇਸ਼ ਦੇ ਨਾਲ ਆਪਾਂ ਆਪਣੇ ਜੀਵਨ ਦੇ ਵਿੱਚ ਜੋ ਵੀ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਹੋਵੇਗਾ, ਜੇ ਗਲਤੀ ਦੀ ਫਟਕਾਰ ਲੱਗੀ ਹੋਵੇ ਤਾਂ ਉਸ ਗਲਤੀ ਨੂੰ ਸੁਧਾਰਨਾ ਹੈ। ਜੇ ਕੋਈ ਪਾਤਸ਼ਾਹ ਜੀ ਨੇ ਸੇਵਾ ਕਰਨ ਦੀ ਸੋਝੀ ਬਖਸ਼ੀ ਹੈ, ਸੋਝੀ ਦਿੱਤੀ ਹੈ ਤਾਂ ਉਹ ਸੇਵਾ ਕਰਨੀ ਹੈ ਤੇ ਬਸ ਹੁਕਮਨਾਮਾ ਸਾਹਿਬ ਨੂੰ ਧਿਆਨ ਦੇ ਨਾਲ ਸੁਣ ਕੇ ਸਮਝਣਾ ਹੈ। ਤੇ ਸੰਗਤ ਜੀ, ਮਹੀਨੇ ਦੇ ਵਿੱਚ ਇੱਕ ਵਾਰ ਵੀ ਜੇ ਆਪਾਂ ਪੂਰੀ ਵਿਧੀ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ sukhmanisahib ਜੀ ਦਾ ਪਾਠ ਘਰ ਦੇ ਵਿੱਚ ਕਰਦੇ ਹਾਂ ਤੇ ਘਰ ਦੇ ਵਿੱਚ ਬਰਕਤਾਂ, ਖੁਸ਼ੀਆਂ ਆਪਣੇ ਆਪ ਚੱਲ ਕੇ ਆਉਣਗੀਆਂ। ਇਹ ਗੱਲ ਤੁਸੀਂ ਅਜਮਾ ਕੇ ਦੇਖ ਲੈਣਾ। ਵੈਸੇ ਤਾਂ ਆਪਾਂ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠਣਾ ਹੈ, ਰੋਜ਼ਾਨਾ ਹੀ ਨਿਤਨੇਮ ਕਰਨਾ ਹੈ, ਨਿਤਨੇਮ ਦੀਆਂ ਪੰਜ ਬਾਣੀਆਂ ਦਾ ਪਾਠ ਵੀ ਕਰਨਾ ਹੈ। ਇਹ ਸਭ ਹਰ ਸਿੱਖ ਗੁਰਸਿੱਖ ਦੇ ਲਈ ਜ਼ਰੂਰੀ ਹੈ ਤੇ ਲਾਜ਼ਮੀ ਹੈ। ਸਾਧ ਸੰਗਤ ਜੀ, ਜਿਹੜੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ ਉਹ moolmantar ਜੀ ਦਾ ਜਾਪ ਕਰ ਸਕਦੇ ਹਨ ਤੇ ਗੁਰਬਾਣੀ ਦੇ ਨਾਲ ਜੁੜਨਾ ਹੈ, ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਨਾ ਹੈ। ਤੇ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।